ਹਾਂਜੀ ਦੋਸਤੋ, ਇੱਕ ਚੀਜ਼ ਆਪਾਂ ਬਹੁਤ ਸੁਣੀ, ਕਹਿੰਦੇ ਵੀ ਆ ਜਿਹੜਾ ਸੇਬ ਹੁੰਦਾ ਨਾ, ਸੇਬ ਦੇ ਜਿਹੜੇ ਸਟਿੱਕਰ ਵਗੈਰਾ ਲੱਗੇ ਹੁੰਦੇ ਨੇ ਉੱਪਰ, ਇਹਦੇ ਥੱਲਿਓਂ ਕੋਈ ਸੇਬ ਖਰਾਬ ਹੁੰਦਾ ਜਾਂ ਕੋਈ ਨਿਸ਼ਾਨ ਹੁੰਦਾ ਕਿਸੇ ਚੀਜ਼ ਦਾ, ਜਿਵੇਂ ਕੋਈ ਟੀਕਾ ਵਗੈਰਾ, ਇੰਜੈਕਸ਼ਨ ਵਗੈਰਾ ਲੱਗਿਆ ਹੁੰਦਾ, ਅਤੇ ਉਹਦੇ ਕਾਰਨ ਮੰਨ ਲਓ ਉਹਨੂੰ ਲੁਕਾਉਣ ਲਈ ਇਹ ਜਿਹੜੀਆਂ ਕੀਤਾ ਹੁੰਦਾ ਵਾ, ਸਟਿੱਕਰ ਜਿਹਾ ਲਾਇਆ ਹੁੰਦਾ ਉੱਪਰ, ਠੀਕ ਹੈ, ਵੀ ਕਿਸੇ ਨੂੰ ਗਾਹਕ ਨੂੰ ਪਤਾ ਨਾ ਲੱਗੇ। ਅਤੇ ਅੱਜ ਆਪਾਂ ਲਿਆਂਦਾ ਸੇਬ, ਦੇਖ ਸਕਦੇ ਜੇ ਕਿੰਨਾ ਸੋਹਣਾ ਦੇਖਣ ਨੂੰ, ਅਤੇ ਵਾਕਿਆ ਹੀ ਆਪਾਂ ਦੇਖਦੇ ਹਾਂ ਪੁੱਟ ਕੇ ਵੀ ਵਾਕਿਆ ਸੱਚੀ ਗੱਲ ਏ ਜਾਂ ਵੈਸੇ ਗੱਲ ਇੱਕ ਫੇਕ ਹੀ। ਉੱਪਰ ਸਟਿੱਕਰ 'ਤੇ ਲਿਖਿਆ ਹੋਇਆ ਫਰੈਸ਼ ਫਰੂਟ। ਆਇਓ ਆਪਾਂ ਪੱਟ ਕੇ ਦੇਖਦੇ ਹਾਂ ਸਟਿੱਕਰ 'ਤੇ, ਦੇਖਦੇ ਹਾਂ ਇਹਦੇ ਥੱਲਿਓਂ ਸਾਫ਼ ਨਿਕਲਦਾ ਸੇਬ ਚਾਹੇ ਕੁਛ ਮੰਨ ਲਓ ਇਹਦੇ ਥੱਲਿਓਂ ਖਰਾਬ ਨਿਕਲਦਾ, ਠੀਕ ਹੈ। ਅਤੇ ਆਹ ਵੇਖ ਲਓ, ਵਾਕਿਆ ਹੀ ਵੀਰ ਮੇਰੇ ਸੱਚੀ ਗੱਲ ਏ, ਆਹ ਬਿਲਕੁਲ ਉਹੀ ਚੀਜ਼ ਏ ਵੀ ਜਿਵੇਂ ਕਹਿੰਦੇ ਹੁੰਦੇ ਨਾ ਵੀ ਜਿਹੜੇ ਸੇਬ ਇਹ ਕੱਚੇ ਹੁੰਦੇ ਨੇ, ਇਹਨਾਂ ਨੂੰ ਮਿੱਠੇ ਕਰਨ ਲਈ ਇੰਜੈਕਸ਼ਨ ਲਾਏ ਜਾਂਦੇ ਨੇ। ਜੇ ਕੋਈ ਉਸ ਤਰੀਕੇ ਦਾ ਖਰਾਬ ਹੋਵੇ ਤੇ ਐਂ ਥੋੜ੍ਹਾ ਮੰਨ ਲਓ ਹੁੰਦਾ ਵਾ। ਵਾਕਿਆ ਇੰਜੈਕਸ਼ਨ ਲਾਉਣ ਵਾਲੀ ਗੱਲ ਹੀ ਹੈ ਵੀ ਉੱਪਰ ਲਾ ਕੇ ਬਾਅਦ 'ਚੋਂ ਉਹਦਾ ਨਿਸ਼ਾਨ ਨੂੰ ਮਿਟਾਇਆ ਜਾਂਦਾ ਵਾ, ਠੀਕ ਹੈ। ਚਲੋ ਜੋ ਵੀ ਕੋਈ ਕਰਦਾ ਵਾ, ਆਪਾਂ ਨੂੰ ਨਹੀਂ ਪਤਾ ਇਹ ਇੱਥੋਂ ਕੋਈ ਕਰਦਾ ਵਾ, ਕੋਈ ਪਿੱਛੋਂ ਕਰਦਾ, ਇੱਥੋਂ ਦੁਕਾਨਦਾਰ ਕਰਦਾ, ਕੋਈ ਪਿੱਛੋਂ ਕਰਦਾ, ਕਿੱਥੋਂ ਸੇਬ ਆਉਂਦਾ ਕਿੱਥੋਂ ਨਹੀਂ, ਕੋਈ ਇਹ ਚੀਜ਼ਾਂ ਬਾਰੇ ਆਪਾਂ ਨੂੰ ਨਹੀਂ ਪਤਾ, ਨਾ ਆਪਾਂ ਕੁਛ ਕਹਿਣਾ ਚਾਹੁੰਦੇ ਹਾਂ। ਪਰ ਜੋ ਵੀ ਕਰਦਾ ਬੰਦਾ, ਉਹਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਭਰਾ ਮੇਰਿਓ, ਆਪਾਂ ਆਪਣੇ ਥੋੜ੍ਹੇ ਜਿਹੇ ਫਾਇਦੇ ਲਈ, ਥੋੜ੍ਹੇ ਜਿਹੇ ਮੁਨਾਫੇ ਲਈ ਇੱਕ ਲੋਕਾਂ ਨੂੰ ਅੱਖੀਂ ਘੱਟਾ ਤਾਂ ਆਪਾਂ ਉੱਪਰ ਐਵੇਂ ਸਟਿੱਕਰ ਲਾ ਕੇ ਪਾ ਸਕਦੇ ਹਾਂ, ਠੀਕ ਹੈ, ਚਲੋ ਆਪਣੇ ਨਿਸ਼ਾਨ ਨਹੀਂ ਦਿਸਦੇ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਮੰਨ ਲਓ ਉਹਦੀ ਨਿਗਾਹ 'ਚ ਤਾਂ ਤੁਸੀਂ ਜਿਹੜੇ ਗੁਨਾਹਗਾਰ ਹੋ ਹੀ ਜਾਂਦੇ ਜੇ ਆ ਕੰਮ ਕਰਕੇ, ਠੀਕ ਹੈ। ਲੋਕਾਂ ਨੂੰ ਤੁਸੀਂ, ਠੀਕ ਹੈ, ਲੋਕਾਂ ਨੂੰ ਤੁਸੀਂ ਇਹ ਚੀਜ਼ ਜ਼ਰੂਰ ਪਰਦਾ ਕਰ ਸਕਦੇ ਜੇ, ਗਾਹਕ ਲਈ ਕਰ ਸਕਦੇ ਜੇ ਵੀ ਤੁਸੀਂ ਉੱਪਰ ਸਟਿੱਕਰ ਲਾ ਤਾ, ਗਾਹਕ ਨੂੰ ਪਤਾ ਨਹੀਂ ਲੱਗਣਾ, ਉਹਨੇ ਸਾਫ਼ ਦੇਖ ਕੇ ਲੈ ਜਾਣਾ। ਘਰੇ ਜਾ ਕੇ ਜਦੋਂ ਖੋਲ੍ਹੂਗਾ, ਇਹਨੂੰ ਲਾਊਗਾ ਸਟਿੱਕਰ ਨੂੰ, ਉਦੋਂ ਪਤਾ ਲੱਗਣਾ, ਉਦੋਂ ਅਗਲਾ ਦਾ ਕਿਹੜਾ ਕੋਈ ਵਾਪਸ ਮੋੜਨ ਆਉਂਦਾ, ਠੀਕ। ਅਤੇ ਚਲੋ ਇੱਕ ਆਪਣੀ ਚੀਜ਼ ਵਿਕ ਗਈ, ਹੇਰਾ ਫੇਰੀ ਕਰਕੇ ਵਾਧਾ ਘਾਟਾ ਕਰਕੇ ਇੱਕ ਵਾਰੀ ਆਪਾਂ ਕਿਸੇ ਦੇ ਅੱਖਾਂ 'ਚ ਘੱਟਾ ਪਾ ਸਕਦੇ ਹਾਂ, ਪਰ ਉਸ ਵਾਹਿਗੁਰੂ ਅਕਾਲ ਪੁਰਖ ਦੀ ਕਚਹਿਰੀ 'ਚ ਇਹ ਅੱਖਾਂ 'ਚ ਘੱਟਾ ਨਹੀਂ ਜੇ ਪੈਣਾ। ਉਹ ਜੋ ਤੁਸੀਂ ਮਾੜਾ ਕਰਮ ਕਰੋਗੇ, ਜੋ ਬੇਈਮਾਨੀ ਜੋ ਠੱਗੀ ਠੋਰਾ ਕਰੋਗੇ, ਉਹ ਤੁਹਾਡਾ ਹਰ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਚਹਿਰੀ 'ਚ ਲਿਖਿਆ ਜਾਣਾ ਜੇ। ਭਰਾ ਮੇਰੇ, ਥੋੜ੍ਹੇ ਥੋੜ੍ਹੇ ਆਪਣੇ ਮੁਨਾਫੇ ਲਈ ਆ ਕੁਝ ਨਾ ਕਰੋ, ਠੀਕ ਹੈ। ਹੱਕ ਸੱਚ ਦੀ ਮਿਹਨਤ ਦੀ ਕਮਾਈ ਕਰੋ, ਜੋ ਤੁਹਾਡੇ ਇੱਥੇ ਵੀ ਤੁਹਾਡੇ ਬੱ ਕੰਮ ਆਵੇ, ਤੁਹਾਡੇ ਬੱਚਿਆਂ ਦੇ ਵੀ ਕੰਮ ਆਵੇ ਅਤੇ ਆਉਣ ਵਾਲੇ ਟਾਈਮ 'ਚ ਤੁਹਾਡੇ ਅਕਾਲ ਪੁਰਖ ਵਾਹਿਗੁਰੂ ਦੇ ਵੀ ਤੁਹਾਡੇ ਜਾ ਕੇ ਕੰਮ ਆਵੇ।
ਇਹ ਕੰਮ ਜ਼ਰੂਰ ਕਰਿਆ ਕਰੋ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਆਹ ਚੀਜ਼ਾਂ ਨਾ ਕਰਿਆ ਕਰੋ ਜਿਹੜਾ ਕਿਸੇ ਦੀ ਸਿਹਤ ਨਾਲ ਖਿਲਵਾੜ ਹੋਵੇ। ਅਕਸਰ ਇਹਦੇ 'ਚ ਇੰਜੈਕਸ਼ਨ ਲੱਗਾ, ਕੁਛ ਹੋਇਆ, ਅਕਸਰ ਕਿਸੇ ਨੇ ਬੱਚੇ ਨੇ ਖਾਧਾ ਜਾਂ ਕਿਸੇ ਨੇ ਖਾਧਾ, ਉਹਦੀ ਸਿਹਤ ਨੂੰ ਕਿੰਨਾ ਨੁਕਸਾਨ ਹੋਣਾ। ਵਿੱਚ ਖਰੇ ਇਹਦੇ ਕੀ ਕਿਹੜੀ ਚੀਜ਼ ਲਾਈ ਹੋਈ ਹੈ, ਠੀਕ ਹੈ। ਇਸ ਲਈ ਇਹੋ ਜਿਹੀਆਂ ਘਟੀਆ ਕੰਮ ਨਹੀਂ ਕਰਨੇ ਚਾਹੀਦੇ। ਸੋ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ ਅਤੇ ਇਹ ਚੀਜ਼ ਦੇ ਜਿਹੜੇ ਬੰਦੇ ਚਾਹੁੰਦੇ ਨੇ ਵੀ ਇਹ ਚੀਜ਼ ਨਹੀਂ ਰੁ ਹੋਣੀ ਚਾਹੀਦੀ, ਰੁਕਣੀ ਚਾਹੀਦੀ, ਸ਼ੇਅਰ ਕਰ ਦਿਓ, ਅੱਗੇ ਪਹੁੰਚਾ ਦਿਓ ਹਰੇਕ ਬੰਦੇ ਤੱਕ ਇਹ ਵੀਡੀਓ।